ਜਲੰਧਰ ਦੇ ਅਵਤਾਰ ਨਗਰ ਵਿੱਚ ਲੁਟੇਰਿਆਂ ਨੇ ਕੋਹਰਾਮ ਮਚਾਇਆ ਹੋਇਆ ਹੈ। ਅਵਤਾਰ ਨਗਰ ਦੀ 5 ਨੰਬਰ ਗਲੀ ਦੇ ਵਿੱਚ ਇੱਕ ਦੁਕਾਨ ਤੇ ਲੁਟੇਰਿਆਂ ਦੇ ਵੱਲੋਂ ਲੁੱਟ ਕੀਤੀ ਗਈ ਹੈ। ਦੁਕਾਨ ਦੇ ਵਿੱਚ ਬੈਠੀ ਔਰਤ ਦੇ ਕੋਲੋਂ ਉਸ ਦਾ ਮੋਬਾਈਲ ਫੋਨ ਖੋਹ ਕੇ ਲੁਟੇਰੇ ਫਰਾਰ ਹੋ ਗਏ ਨੇ। ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਦੁਕਾਨਦਾਰ ਔਰਤ ਨੇ ਦੱਸਿਆ ਹੈ ਕਿ ਇੱਕ ਮਹੀਨਾ ਪਹਿਲਾਂ ਵੀ ਉਸ ਦੀ ਦੁਕਾਨ ਤੇ ਚੋਰੀ ਹੋ ਚੁੱਕੀ ਹੈ। ਉਸ ਦੌਰਾਨ 1.25 ਲੱਖ ਰੁਪਏ ਦਾ ਨੁਕਸਾਨ ਹੋਇਆ ਸੀ। ਹੁਣ ਫਿਰ ਬਾਈਕ ਤੇ ਦੋ ਨੌਜਵਾਨ ਆਏ, ਕੋਈ ਐਡਰੈਸ ਪੁੱਛਣ ਤੋਂ ਬਾਅਦ ਉਹ ਚਲੇ ਗਏ। ਇਸ ਤੋਂ ਬਾਅਦ ਇੱਕ ਹੋਰ ਨੌਜਵਾਨ ਪੈਦਲ ਆਇਆ ਅਤੇ ਮੈਡੀਕਲ ਦੀ ਦੁਕਾਨ ਦਾ ਐਡਰੈਸ ਪੁੱਛਣ ਲੱਗਾ। ਔਰਤ ਨੇ ਉਸ ਨੂੰ ਐਡਰੈਸ ਦੱਸਿਆ ਅਤੇ ਉਹ ਇਸ ਔਰਤ ਨੂੰ ਗੱਲਾਂ ਦੇ ਵਿੱਚ ਉਲਝਾਉਣ ਲੱਗਾ। ਜਿਵੇਂ ਹੀ ਇਹ ਔਰਤ ਉਸ ਨੂੰ ਬੋਲਣ ਦੇ ਲਈ ਅੱਗੇ ਹੋਈ ਤਾਂ ਇਸ ਲੁਟੇਰੇ ਨੇ ਉਸ ਨੂੰ ਕੋਈ ਚੀਜ਼ ਸੁੰਘਾ ਦਿੱਤੀ, ਜਿਸ ਤੋਂ ਬਾਅਦ ਇਹ ਔਰਤ ਬੇਹੋਸ਼ ਹੋ ਗਈ। ਜਦੋਂ ਇਸ ਔਰਤ ਦੀ ਅੱਖ ਖੁੱਲ੍ਹੀ ਤਾਂ ਪਤਾ ਚੱਲਿਆ ਕਿ ਉਸ ਦਾ ਮੋਬਾਈਲ ਫੋਨ ਉੱਥੋਂ ਗਾਇਬ ਹੈ। ਔਰਤ ਨੇ ਇਸ ਮਾਮਲੇ ਦੀ ਸ਼ਿਕਾਇਤ ਥਾਣੇ ਵਿੱਚ ਲਿਖਵਾ ਦਿੱਤੀ ਹੈ। ਮੌਕੇ ਤੇ ਪਹੁੰਚੇ ਏਐਸਆਈ ਲਖਵੀਰ ਸਿੰਘ ਨੇ ਦੱਸਿਆ ਹੈ ਕਿ ਹੁਣ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਪੀੜਤ ਔਰਤ ਦੇ ਬਿਆਨ ਵੀ ਕਲਮਬੱਧ ਕਰ ਲਏ ਗਏ ਨੇ। ਅਗਲੇਰੀ ਕਾਰਵਾਈ ਪੁਲਿਸ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਇਸ ਸੰਬੰਧ ਵਿੱਚ ਹੋਰ ਕੀ ਕੁਝ ਬਿਆਨ ਸਾਹਮਣੇ ਆਏ ਨੇ, ਉਹ ਵੀ ਇੱਕ ਵਾਰ ਸੁਣ।
ਅਵਤਾਰ ਨਗਰ।
ਕੀ ਹੋਇਆ, ਕੀ ਮਾਮਲਾ ਕੀ ਹੋਇਆ, ਸਾਰਾ ਦੱਸੋ ਜੀ।
ਮਾਮਲਾ ਇੱਦਾਂ ਹੋਇਆ, ਪਹਿਲਾਂ 4 ਕੁ ਵਜੇ ਦਾ ਟਾਈਮ ਸੀ, ਪਹਿਲਾਂ ਦੋ ਮੁੰਡੇ ਆਏ ਅਤੇ ਉਹ ਨਾ ਇੱਕ ਛੋਟਾ ਸੀ, ਇੱਕ ਵੱਡਾ, 2 ਮਿੰਟ ਸ਼ੋਪ ਵੱਲ ਰੁਕੇ ਆ ਅਤੇ ਮੈਂ ਇੱਕਦਮ ਖੜ੍ਹੀ ਹੋ ਕੇ ਦੇਖਣ ਲੱਗੀ ਅਤੇ ਚਲੇ ਗਏ।
ਜੀ। ਹੂੰ। ਜੀ।
ਫਿਰ ਉਸ 15-20 ਮਿੰਟ ਬਾਅਦ ਇੱਕ ਮੁੰਡਾ ਹੋਰ ਆਇਆ, ਉਹ ਪਰਚੀ ਜਿਹੀ ਫੜੀ ਹੋਈ ਸੀ ਹੱਥ 'ਚ, ਸਲਿੱਪ।
ਹੂੰ। ਜੀ।
ਕਹਿੰਦੇ ਆਂਟੀ ਆ ਨੇਜਾ ਜਿਹੜਾ ਹੈਗਾ ਦਵਾਈਆਂ ਵਾਲਾ, ਉਹਦੀ ਦੁਕਾਨ ਕਿੱਥੇ ਹੈ?
ਹੂੰ।
ਅਤੇ ਮੈਂ ਕਿਹਾ ਇੱਥੇ 0 ਨੰਬਰ 'ਤੇ ਹੈ।
ਹੂੰ।
ਅਤੇ ਉਹ ਕਹਿੰਦਾ ਕਿੱਥੇ ਕਰਕੇ, ਗਲੀ ਦੇ ਅੰਦਰ ਹੈ ਕਿ ਬਾਹਰ ਹੈ? ਮੈਂ ਕਿਹਾ ਤੈਨੂੰ ਸੁਣਦਾ ਨਹੀਂ, 0 ਨੰਬਰ ਗਲੀ ਦੇ ਉੱਧਰ ਹੈਗੀ, ਜਿਹੜੇ ਗੁਰਦੁਆਰਾ ਖੜ੍ਹੇ ਹੁੰਦੇ ਗੋਲ ਗੱਪੇ ਵਾਲੇ।
ਹੂੰ।
ਅਤੇ ਬਸ ਨਿਕਲ ਗਿਆ, ਅੱਧੀ ਦੌੜਦਾ ਹੋਇਆ ਆਇਆ ਸੀ, ਦੌੜਦਾ ਹੋਇਆ ਨਿਕਲ ਗਿਆ।
ਹੂੰ।
ਉਸ ਤੋਂ ਥੋੜ੍ਹੀ
ਜਦੋਂ ਉਸ ਤੋਂ ਬਾਅਦ ਕੀ ਹੋਇਆ ਜੀ?
ਉਸ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਪਤਾ ਨਹੀਂ ਮੈਨੂੰ ਇੱਦਾਂ ਜਿੱਦਾਂ ਅੱਖ ਜਿਹੀ ਲੱਗ ਗਈ ਮੇਰੀ ਤੋਂ, ਹੈ ਨਾ,
ਹੂੰ ਹੂੰ। ਅੱਗੇ ਜੀ।
ਅੱਖ ਜਿਹੀ ਲੱਗੀ ਮੇਰੀ ਥੋੜ੍ਹੀ ਜਿਹੀ ਅਤੇ ਬਾਹਰ ਉਹ ਪਤਾ ਨਹੀਂ ਇੱਕ ਭਾਈ ਆਇਆ, ਉਹ ਲੈ ਗਿਆ ਮੈਨੂੰ ਲੱਗਦਾ।
ਹੂੰ।
ਉਸ ਤੋਂ ਬਾਅਦ ਮੇਰੀ ਐਕਟਿਵਾ 'ਤੇ ਆਈ ਕੋਈ ਪਾਰਸਲ ਦੇਣ ਵਾਸਤੇ ਅਤੇ ਕਹਿੰਦੀ ਆਂਟੀ OTP ਦੇਣਾ।
ਹੂੰ। ਹੂੰ।
ਮੈਂ OTP ਚੱਕ, ਮੈਂ ਕਿਹਾ ਮੈਂ ਤਾਂ ਫੋਨ ਚਾਰਜਰ 'ਤੇ ਲਾਇਆ ਸੀਗਾ ਅਤੇ ਹੈ ਹੀ ਨਹੀਂ ਹੈ। ਮੈਂ ਕਿਹਾ ਬੈਲ ਮਾਰੀ ਜਰਾ, ਉਹਨੇ ਬੈਲ ਮਾਰੀ, ਸੁੱਚ ਆਫ।
ਹੂੰ। ਤੁਹਾਨੂੰ ਕੀ ਲੱਗਦਾ, ਜਿਹੜਾ ਮੁੰਡਾ ਪਰਚੀ ਲੈ ਕੇ ਆਇਆ ਸੀ, ਉਹਦੇ ਵੱਲੋਂ ਸਾਰੀ ਵਾਰਦਾਤ ਕੀਤੀ ਗਈ ਚੋਰੀ ਦੀ?
ਹਾਂਜੀ, ਉਹ ਪਹਿਲੇ ਉਹ ਦੋ ਆਏ ਸੀ ਪਹਿਲਾਂ ਦੇਖਣ ਵਾਸਤੇ।
ਕੋਈ ਕੈਮਰੇ ਤੇ ਕੋਈ ਕੈਮਰੇ ਦੀ ਫੋਟੋ ਵਗੈਰਾ ਆਈ, ਸੀਸੀਟੀਵੀ ਫੋਟੋ ਆਈ ਕੋਈ ਕੈਮਰੇ?
ਹਾਂਜੀ, ਆਈ। ਮੈਂ ਨਾਲ ਹੀ, ਹਾਂਜੀ, ਨਾਲ ਹੀ ਜਿੰਮ ਵਾਲਿਆਂ ਦੇ ਗਈ ਮੈਂ ਉਸੇ।
ਉਹ 'ਚ ਬੰਦਾ ਨਜ਼ਰ ਆ ਰਿਹਾ ਉਹਦੇ ਵਿੱਚ?
ਮੈਂ ਕਿਹਾ ਇਹ 5-10 ਮਿੰਟ ਦੀ ਗੱਲ ਹੈ, ਇੱਦਾਂ ਹੋਇਆ, ਤੁਸੀਂ ਮਾੜਾ ਕੈਮਰੇ ਚੈੱਕ ਕਰ ਦਿਓ ਜਰਾ।
ਆਖਿਰ ਵਾਰ ਤੁਹਾਡੀ ਦੁਕਾਨ ਕੋਈ ਨਿਸ਼ਾਨਾ ਨਹੀਂ? ਇੱਕ ਮਹੀਨਾ ਪਹਿਲਾਂ ਵੀ ਤੁਹਾਡੀ ਦੁਕਾਨ ਤੇ ਚੋਰੀ ਹੋਈ ਸੀ, ਉਦੋਂ ਵੀ ਤੁਹਾਡਾ ਕਾਫੀ।
ਹਾਂਜੀ, ਤਾਂ ਹਾਂਜੀ ਹੋਇਆ, ਕਾਫੀ ਨੁਕਸਾਨ ਹੋਇਆ ਉਦੋਂ।
ਕਿਹੜਾ ਥਾਣਾ ਕਿਹੜਾ ਪੈਂਦਾ ਹੈ?
6 ਨੰਬਰ। ਮੈਂ ਨਾਲ ਹੀ ਗਈ ਕੰਪਲੇਂਟ ਕਰਨ ਅਤੇ ਉਹ ਕਹਿੰਦੇ ਵੀ ਕੰਪਲੇਂਟ ਤੁਹਾਡੀ ਲਿਖ ਲਈ ਹੋਈ ਹੈ ਅਤੇ ਹੁਣੇ ਆਉਂਦੇ ਆਪਾਂ ਥੋੜ੍ਹੀ ਦੇਰ ਬਾਅਦ, ਅਤੇ ਤੁਸੀਂ ਆਪਣਾ ਫੋਨ ਨੰਬਰ ਜਾ ਕੇ ਨਾ ਬੰਦ ਕਰਾਓ ਜਾ ਕੇ।
ਸ਼ਿਕਾਇਤ ਕਰਤੀ ਤੁਸੀਂ? ਜੀ। ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ।
ਦਫ਼ਤਰ। ਫਿਰ ਮੈਂ ਜਾ ਕੇ ਫੋਨ ਦਫ਼ਤਰ 'ਚ ਬੰਦ ਕਰਾਇਆ ਤੇ ਹੁਣ ਜਦੋਂ ਫੋਟੋ ਕਢਾਈ ਹੈ ਤੇ ਉਹਦੇ ਵਿੱਚ ਉਹਦੀ ਫੋਟੋ ਆ ਰਹੀ ਹੈ।
ਠੀਕ।